ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਮਾਲਵਾ ਹਾਰਸ ਤੇ। ਅੱਜ ਉਹ ਤੁਹਾਨੂੰ ਆਲੀਸ਼ਾਨ ਲਾਈਨ ਦਾ ਇੱਕ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ ਸਟਾਲੀਅਨ ਦਿਖਾਈਏ, STALLION DULLA। ਬਾਪ ਆ ਜੀ ਇਸ ਘੋੜੇ ਦਾ ਲਿਵਿੰਗ ਲੈਜੈਂਡ STALLION DRONA। ਉਮਰ ਹੈ ਜੀ ਘੋੜੇ ਦੀ ਚਾਰ ਦੰਦ ਤੇ ਹਾਈਟ ਤਰੇਹਠ ਪਲੱਸ ਹੈ। ਓਨਰ ਨੇ ਇਸ ਘੋੜੇ ਦੇ ਬਾਈ ਮਨਦੀਪ ਸਿੰਘ ਟਿਵਾਣਾ ਉਰਫ ਕਾਲਾ ਭਲਵਾਨ। ਬਾਕੀ ਦੀ ਡਿਟੇਲ ਤੇ ਗੱਲਬਾਤ ਕਰਦੇ ਆ ਵੀਡੀਓ 'ਚ, ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹਦੇ ਨਾਲ ਤੁਹਾਨੂੰ ਘੋੜਿਆਂ ਵਾਲੀਆਂ ਹੋਰ ਵੀਡੀਓ ਦੇਖਣ ਲਈ ਆਸਾਨੀ ਨਾਲ ਮਿਲ ਸਕਣ।
ਮਾਲਵਾ ਹਾਰਸ ਦੀ ਸਾਰੀ ਫੈਮਿਲੀ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਪਿੰਡ ਰਾਏਪੁਰ ਮਾਜਰੀ, ਬਾਈ ਮਨਦੀਪ ਕਾਲਾ, ਸਾਰੇ ਕਾਲਾ ਭਲਵਾਨ ਦੇ ਨਾਂ ਤੋਂ ਜਾਣਦੇ ਨੇ ਬਾਈ ਨੂੰ। ਬਾਈ ਉਹਨਾਂ ਕੋਲ ਸਟਾਲੀਅਨ ਹੈ, ਲੁਕਿਆ ਹੋਇਆ। ਹੁਣ ਬਾਈ ਉਹਨਾਂ ਨੇ ਉਹਨੂੰ ਲੋਕਾਂ ਨੂੰ ਦਿਖਾਉਣਾ ਹੈ ਤੇ ਬਾਈ ਉਹਨਾਂ ਨੇ ਉਹਦੀ ਸਟੱਡ ਸਰਵਿਸ ਓਪਨ ਕੀਤੀ ਹੈ। ਤੇ ਅੱਜ ਅਸੀਂ ਬਾਈ ਉਹਨਾਂ ਕੋਲ, ਮੇਨ ਸਾਡਾ ਮੁੱਦਾ ਇਹ ਸੀਗਾ ਵੀ ਬਾਈ ਦਾ ਘੋੜਾ ਫਰਮਾਉਣ ਆਏ ਸੀਗੇ, ਤੇ ਬਾਕੀ ਦੀ ਡਿਟੇਲ ਵਗੈਰਾ ਸਾਰੇ ਗੱਲ ਆਪਾਂ ਬਾਈ ਨਾਲ ਕਰਦੇ ਆਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਵਧੀਆ।
ਤੇ ਇੱਧਰ ਬਾਈ ਹੋਣੀ ਆਪਣੇ ਵੀਰੇ ਕਿਆ ਹੋਣੇ?
ਇਹ ਆਪਣਾ ਭਾਣਜਾ ਸਿਮਰਨ ਕੰਗ ਮਾਰਵੇ ਤੋਂ, ਤੇ ਉਹ ਆਪਣਾ ਦੂਜਾ ਭਾਣਜਾ ਅਮਨ ਕੰਗ ਮਾਰਵੇ ਤੋਂ।
ਹਾਂਜੀ ਹਾਂਜੀ ਵੀਰੇ। ਹਾਂਜੀ। ਠੀਕ ਹੈ ਵੀਰੇ। ਤੇ ਵੀਰੇ ਬਾਕੀ ਘੋੜੇ ਦੀ ਡਿਟੇਲ ਕਿਆ, ਮਤਲਬ ਘੋੜੇ ਨੂੰ ਤੁਸੀਂ ਦੇਖ ਰੇਖ ਕਰਦੇ ਹੋ?
ਘੋੜਾ ਵੀਰੇ ਨਹੀਂ, ਮੇਰਾ ਭਾਣਜਾ ਦੇਖਦਾ ਸਾਰਾ, ਮੈਂ ਤਾਂ ਹੁਣ ਜ਼ਿਆਦਾਤਰ ਬਾਹਰ ਹੀ ਰਹਿੰਦਾ।
ਅੱਛਾ ਜੀ। ਹਾਂਜੀ ਹਾਂਜੀ।
ਇਹ ਮੇਰਾ ਭਾਣਜਾ ਮਾਰਵੇ ਤੋਂ ਹੀ ਦੇਖਦਾ ਸਾਰਾ।
ਠੀਕ ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਅਰਸ਼ ਵੀਰੇ।
ਹੋਰ ਠੀਕ ਹੋ ਵੀਰੇ?
ਐਨ ਵਧੀਆ ਵੀਰੇ। ਪਹਿਲਾਂ ਤਾਂ ਵੀਰੇ ਧੰਨਵਾਦ ਤੁਹਾਡਾ ਬਹੁਤ ਬਹੁਤ ਅਰਸ਼ ਵੀਰੇ, ਤੁਸੀਂ ਸਾਰੀ ਟੀਮ ਨਾਲ ਆਏ ਤੇ ਸਾਡੇ ਪਿੰਡ ਆਏ ਤੁਸੀਂ, ਬਹੁਤ ਬਹੁਤ welcome ਤੁਹਾਡਾ ਵੀਰੇ।
ਹਾਂਜੀ, ਤੁਹਾਡਾ ਵੀ ਵੀਰੇ। ਹਾਂਜੀ ਵੀਰੇ, ਹਾਂਜੀ। ਤੁਹਾਡਾ ਵੀ ਵੀਰੇ ਬਹੁਤ ਧੰਨਵਾਦ। ਤੇ ਵੀਰੇ ਕਿਆ ਡਿਟੇਲ ਆਪਣੇ ਘੋੜੇ ਦੀ?
ਵੀਰੇ ਆਪਣਾ ਘੋੜਾ ਜੀ ਦੁੱਲਾ, ਤੇ ਘੋੜਾ ਤਾਂ ਨਹੀਂ ਕਹਿ ਸਕਦੇ, ਹਾਲ ਤਾਂ ਬਛੇਰਾ ਹੀ ਆ।
ਹਾਂਜੀ ਵੀਰੇ। ਅੱਛਾ ਜੀ।
ਤੇ ਇਹ ਹੈਗਾ ਵੀਰੇ ਦਰੋਣੇ ਦਾ, ਆਸਟ੍ਰੇਲੀਅਨ ਦਰੋਣੇ ਦਾ।
ਹਾਂਜੀ।
ਹਾਂਜੀ। ਤੇ
ਤੇ ਮਾਂ ਦਾ ਕਿਆ ਨਾਮ ਸੀਗਾ, ਕਿਹੜੇ ਘੋੜੇ ਦੀ ਸੀ ਵੀਰੇ ਉਹ?
ਮਾਂ ਵੀਰੇ ਆਪਣੀ ਸੀਗੀ ਕਾਲੀ, ਨਾਮ ਪਿਆਰ ਨਾਲ ਕਾਲੀ ਰੱਖਿਆ ਹੋਇਆ ਸੀ।
ਹਾਂਜੀ।
ਤੇ ਉਹ ਆਪਾਂ ਲੈ ਕੇ ਆਏ ਸੀਗੇ ਰਾਜਸਥਾਨ ਤੋਂ, ਤੇ ਉਹ ਰਤਨਾਕਰ ਲਾਈਨ ਦੀ ਸੀ, ਆਪਾਂ ਜਿੱਥੋਂ ਬੰਦਿਆਂ ਤੋਂ ਲਈ ਸੀ, ਤੇ ਉਹਨਾਂ ਨੇ ਰਤਨਾਕਰ ਲਾਈਨ ਦੀ ਕਹਿ ਕੇ ਲਈ ਸੀ, ਪਰ ਆਪਾਂ ਸ਼ੋਰ ਨਹੀਂ ਸੀ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ ਹਾਂਜੀ ਵੀਰੇ।
ਪਰ ਜਿਹੜੇ ਉਹਦੇ ਮਤਲਬ ਜੋ ਵੀ ਹਾਰਮੋਨਸ ਜੋ ਵੀ ਸੀ ਹਨਾ, ਵੀ ਉਹ ਰਤਨਾਕਰ ਲਾਈਨ ਵਾਲੇ ਸ਼ੋਅ ਕਰਦੇ, ਹਾਂ
ਹਾਂਜੀ। ਹਾਂਜੀ, ਮਤਲਬ ਬਣਤਰ ਸਾਰੀ ਉਹਦੀ ਸ਼ੋਅ ਕਰਦੀ ਸੀ ਵੀ ਮੈਂ ਰਤਨਾਕਰ ਦੀ ਆ।
ਵੀ ਰਤਨਾਕਰ ਲਾਈਨ ਦੀ ਹੈ ਵੀਰੇ, ਪਰ ਆਪਾਂ ਸ਼ੋਰ ਨਹੀਂ ਹੈਗੇ ਵੀ ਰਤਨਾਕਰ ਲਾਈਨ ਦੀ ਹੈ।
ਹਾਂਜੀ ਵੀਰੇ, ਹਾਂਜੀ। ਠੀਕ ਹੈ ਜੀ। ਤੇ ਉਹ ਘੋੜੀ ਜਦ ਲਈ ਸੀ, ਉਹਦੇ ਮਗਰ ਬੱਚਾ ਸੀਗਾ ਇੱਕ ਆਪਣਾ ਆਹ ਘੋੜਾ ਬਛੇਰਾ ਸੀਗਾ, ਉਹ ਨਾਲ ਆਇਆ ਸੀਗਾ?
ਨਹੀਂ ਨਹੀਂ ਵੀਰੇ, ਘੋੜੀ ਫਰੈਸ਼ ਸੀ ਜਮਾਂ, ਆਪਣੇ ਕੋਲ ਹੀ ਪਹਿਲਾ ਸੂਆ ਦਿੱਤਾ ਹੀ ਉਹਨਾਂ ਨੇ ਘੋੜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਦਰੋਣਾ ਉਸ ਟਾਈਮ ਜਦ ਆਪਾਂ ਬੱਚਾ ਲਿਆ, ਉਦੋਂ ਦਰੋਣਾ ਕਿੱਥੇ ਸੀਗਾ ਜੀ?
ਹਾਂਜੀ, ਉਦੋਂ ਦਰੋਣਾ ਉਰੀ ਸੀਗਾ ਵੀਰੇ ਆਪਣੇ ਕਰਾਲੀ।
ਅੱਛਾ, ਕਿਹਨਾਂ ਕੋਲ?
ਹਾਂਜੀ, ਗੈਰੀ ਗਿੱਲ ਉਹਨਾਂ ਕੋਲੇ।
ਗੈਰੀ ਗਿੱਲ ਕੋਲ, ਹਾਂਜੀ।
ਹਾਂਜੀ ਹਾਂ। ਤੇ ਉਦੋਂ ਘੋੜੇ ਦਾ ਨਾਮ ਵਧੀਆ ਨਾਮ ਸੀਗਾ, ਤੇ ਆਪਾਂ ਉਹ ਤੋਂ ਕ੍ਰਾਸ ਕਰਾਈ ਸੀ ਵੀਰੇ ਪਹਿਲੀ ਵਾਰ ਇਹ ਘੋੜੀ।
ਠੀਕ ਹੈ ਜੀ। ਹਾਂਜੀ। ਹਾਂਜੀ ਵੀਰੇ, ਹਾਂਜੀ। ਤੇ ਵੀਰੇ ਆਪਾਂ ਘੋੜੀ ਦੀ ਡਿਟੇਲ ਪੁੱਛੀਏ ਤਾਂ ਘੋੜੇ ਦੀ ਹਾਈਟ ਕਿੰਨੀ ਹੈ?
ਘੋੜੇ ਦੀ ਵੀਰੇ ਆਪਣੇ ਦੀ ਹਾਈਟ ਹੋ ਗਈ ਸਾਢੇ ਤਰੇਹਠ ਤੇ ਸਾਢੇ ਤਰੇਹਠ ਪਲੱਸ ਹੀ ਆ, ਵੈਸੇ ਤੁਸੀਂ ਤਰੇਹਠ ਹੀ ਮੰਨੋ।
ਹਾਂਜੀ ਵੀਰੇ। ਹਾਂਜੀ ਹਾਂਜੀ, ਤਰੇਹਠ ਹੀ ਮੰਨ ਕੇ ਚੱਲੀਏ।
ਹਾਂਜੀ ਹਾਂ।
ਹਾਂਜੀ, ਉਮਰ ਕਿਆ ਵੀਰੇ ਘੋੜੇ ਦੀ?
ਉਮਰ ਵੀਰੇ ਚਾਰ ਸਾਲ ਘੋੜੇ ਦੀ, ਚਾਰ ਦੰਦ ਹੋ ਗਿਆ ਜੀ।
ਤੇ ਚਾਰ ਦੰਦ ਹੋ ਗਏ ਜੀ।
ਹਾਂਜੀ, ਚਾਰ ਦੰਦ ਹੋ ਬਸ਼ੇਰਾ ਹੀ ਆ ਜੀ।
ਬਸ਼ੇਰਾ ਹੀ ਆ ਜੇ, ਘੋੜਾ ਵੀ ਨਹੀਂ ਕਹਿ ਸਕਦੇ ਆਪਾਂ, ਬਸ਼ੇਰਾ ਹੀ ਆ।
ਹਾਂਜੀ ਹਾਂ, ਬਸ਼ੇਰਾ ਹੀ ਹੈ ਜੀ।
ਤੇ ਹੁਣ ਵੀਰੇ ਦੇਖਿਆ ਜਾਵੇ ਤਾਂ ਘੋੜੀਆਂ ਸਟੱਡ ਸਰਵਿਸ ਲਈ ਓਪਨ ਕਰਤਾ?
ਹਾਂਜੀ ਹਾਂ ਵੀਰੇ, ਰੀਸੈਂਟਲੀ ਹੁਣ ਆਪਾਂ ਛੱਡਣ ਲੱਗੇ ਆ, ਤੇ ਪਹਿਲਾਂ ਛੱਡਿਆ ਸੀਗਾ ਦੋ ਘੋੜੀਆਂ ਤੇ, ਤੇ ਇੱਕ ਘੋੜੀ ਦਾ ਆਪਣੇ ਕੋਲ ਰਿਜ਼ਲਟ ਆਇਆ ਹੋਇਆ ਵੀ ਫਿੱਲੀ ਦਿੱਤੀ ਆ।
ਹਾਂਜੀ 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 ਹਾਂਜੀ। ਆਪਣੇ ਆਪਣੇ ਮਿੱਤਰ ਮੰਡਲੀ 'ਚ ਛੱਡਿਆ ਸੀਗਾ ਹਨਾ ਜੀ?
ਹਾਂਜੀ ਹਾਂ, ਮਿੱਤਰ ਮੰਡਲੀ ਦੇ ਛੱਡਿਆ ਸੀ, ਉਹ ਤੋਂ ਬਾਅਦ ਬੰਦ ਕਰਤਾ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਜਦੋਂ ਘੋੜਾ ਪੂਰਾ ਤਿਆਰ ਹੋਇਆ ਉਦੋਂ ਛੱਡਿਆ ਘੋੜੀਆਂ ਤੇ।
ਅੱਛਾ ਜੀ। ਹਾਂਜੀ। ਹਾਂ ਜੀ, ਕਿੰਨੀਆਂ ਘੋੜੀਆਂ ਕ੍ਰਾਸ ਹੋ ਗਈਆਂ ਹੋਣਗੀਆਂ ਹੁਣ ਸੀਜ਼ਨ 'ਚ?
ਤੇ ਆਪਾਂ ਅਪਰੋਕਸ ਵੀਹ ਵੀਹ ਕੁ ਘੋੜੀਆਂ ਕ੍ਰਾਸ ਕਰਾਤੀਆਂ।
ਕਿੰਨੇ ਕ੍ਰਾਸ ਹੋਈਆਂ ਨੇ ਜਾਂ ਚੈੱਕ ਪਾਸ ਹੋ ਗਈਆਂ?
ਨਹੀਂ, ਚੈੱਕ ਪਾਸ ਵੀ ਹੋ ਗਈਆਂ ਵਿੱਚੋਂ, ਤੇ ਆ ਵਿੱਚ ਆਈ ਵੀ ਜਾਂਦੀਆਂ ਘੋੜੀਆਂ, ਅੱਜ ਵੀ ਆਉਣੀਆਂ ਜਿਵੇਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਆਈ ਜਾਂਦੀਆਂ ਘੋੜੀਆਂ।
ਠੀਕ ਹੈ ਵੀਰੇ, ਠੀਕ ਹੈ। ਤੇ ਬੱਚੇ ਵੀਰੇ ਕਿੰਨੇ ਕੁ ਆ ਗਏ ਹੋਣਗੇ?
ਬੱਚਾ ਵੀਰੇ ਇੱਕੇ ਫਿੱਲੀ ਹੋਈ ਆ ਹਲੇ।
ਅੱਛਾ ਜੀ, ਉਹ ਵੀ ਆਪਣੇ ਕੋਲੇ ਆ ਜਿਹੜੀ?
ਹਾਂਜੀ, ਉਹ ਵੀ ਆਪਣੇ ਕੋਲੇ ਆ ਵੀਰੇ।
ਹਾਂਜੀ, ਬਾਕੀ ਬੱਚੇ ਆ ਰਹੇ ਨੇ ਹਨਾ ਜੀ?
ਹਾਂਜੀ, ਬੱਚੇ ਆ ਰਹੇ ਆ।
ਤੁਸੀਂ ਦੱਸ ਰਹੇ ਸੀਗੇ ਵੀ ਅਗਲੇ ਮਹੀਨੇ ਵੀ ਦੋ ਤਿੰਨ ਬੱਚੇ ਅਗਲੇ ਮਹੀਨੇ ਆ ਜਾਣੇ ਨੇ।
ਹਾਂ, ਆ ਜਾਣਗੇ ਵੀਰੇ, ਆ ਦੋ ਤਿੰਨ ਮਹੀਨੇ ਚ ਬੱਚੇ ਆਉਣ ਲੱਗ ਜਾਣਗੇ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਹਾਂਜੀ ਵੀਰੇ। ਤੇ ਵੀਰੇ ਘੋੜੇ ਦੀ ਹੁਣ ਸਟੱਡ ਸਰਵਿਸ ਓਪਨ ਕੀਤੀ ਹੈ ਤੇ ਫੀਸ ਕਿੰਨੀ ਰੱਖੀ ਆਪਾਂ ਨੇ?
ਹਾਂਜੀ ਹਾਂ। ਵੀਰੇ ਹੁਣ ਫੀਸ ਰੱਖੀ ਹੈ ਜੀ ਇਹਦੀ ਇਕੱਤੀ ਹਜ਼ਾਰ ਆਪਾਂ, ਤੇ ਪਹਿਲਾਂ ਇੱਕੀ ਸੀਗੀ, ਤੇ ਆਪਾਂ ਫਿਰ ਮਤਲਬ ਘੋੜੀਆਂ ਜ਼ਿਆਦਾ ਜਦੋਂ ਆਉਣ ਲੱਗ ਗਈਆਂ ਸੀਗੀਆਂ, ਫਿਰ ਘੋੜਾ ਤੰਗ ਰਹਿੰਦਾ ਸੀ।
ਹਾਂਜੀ। ਅੱਛਾ ਜੀ। ਹਾਂਜੀ। ਫਿਰ ਵਧੀਆ ਘੋੜਾ ਵੀਰੇ, ਘੋੜੀਆਂ ਆ ਰਹੀਆਂ ਨੇ।
ਹਾਂਜੀ ਹਾਂ, ਘੋੜੀਆਂ ਆਈ ਜਾਂਦੀਆਂ ਵੀਰੇ।
ਹਾਂ, ਘੋੜੇ ਦੀ ਆਪਾਂ ਕਹਿ ਨਹੀਂ ਸਕਦੇ, ਘੋੜਾ ਬਹੁਤ ਵਧੀਆ ਵੀਰੇ।
ਬਾਕੀ ਰਿਜ਼ਲਟ ਖੜਾ ਵੀਰੇ ਆਪਣੇ ਕੋਲ, ਫਿੱਲੀ ਵਧੀਆ।
ਹਾਂ, ਰਿਜ਼ਲਟ ਖੜਾ ਵੀਰੇ, ਬਹੁਤ ਸੋਹਣੀ ਬਸ਼ੇਰੀ ਹੈ।
ਹਾਂਜੀ ਹਾਂ।
ਰੱਬ ਨੇ ਬਹੁਤ ਸੋਹਣੇ ਭਾਗ ਲਾਏ ਨੇ, ਪਹਿਲਾ ਬੱਚਾ ਦਿੱਤਾ, ਬਹੁਤ ਸੋਹਣਾ ਬੱਚਾ ਆਇਆ, ਉਹ ਵੀ ਬਸ਼ੇਰੀ, ਬਹੁਤ ਸੋਹਣੀ ਮਾਰਕਿੰਗ ਹੈ, ਕੰਨ ਕਨੌਤੀ ਬਾਹਲੀ ਸਿਰਾ।
ਹਾਂਜੀ, ਬਹੁਤ ਸੋਹਣੀ। ਹਾਂਜੀ ਹਾਂ, ਬਹੁਤ ਸੋਹਣੀ।
ਤੇ ਵੀਰੇ ਦੇਖਿਆ ਜਾਵੇ ਬਹੁਤ ਛੋਟੀ ਉਮਰ ਆ ਤੁਹਾਡੀ, ਥੋੜੀ ਉਮਰ ਹੈ, ਤੇ ਫਿਰ ਵੀ ਤੁਸੀਂ ਆਪਣਾ ਇਹ ਸ਼ੌਂਕ ਸੀਗਾ ਤੁਹਾਨੂੰ ਛੋਟੀ ਉਮਰ 'ਚ ਸ਼ੌਂਕ ਕਿਵੇਂ ਪਿਆ ਤੇ ਕਿਵੇਂ ਇਹਨੂੰ ਪੂਰਾ ਕੀਤਾ ਤੁਸੀਂ ਨੇ?
ਹਾਂਜੀ ਹਾਂਜੀ।
ਕਦੋਂ ਪਿਆ ਤੁਹਾਨੂੰ ਸ਼ੌਂਕ?
ਸ਼ੌਂਕ ਤਾਂ ਵੀਰੇ ਬਚਪਨ ਤੋਂ ਹੀ ਆ, ਜਿਵੇਂ ਆਪਣੇ ਇੱਧਰ ਖੇਡਾਂ ਹੁੰਦੀਆਂ ਸੀਗੀਆਂ ਰੇਸਾਂ ਰੂਸਾਂ ਦੀਆਂ ਘੋੜੀਆਂ ਦੀਆਂ, ਤੇ ਮੇਲਿਆਂ ਮੂਲਿਆਂ ਤੇ ਖੇ ਦੇਖਣ ਜਾਂਦੇ ਸੀ, ਤੇ ਕਿਸੇ ਦੇ ਯਾਰ ਮਿੱਤਰ ਦੇ ਘਰੇ ਚੱਲ ਜਾਣਾ ਰਾਈਡਿੰਗ ਕਰਨ ਘੋੜੇ ਦੀ।
ਹਾਂਜੀ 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 ਹਾਂਜੀ।
ਤੇ ਬਸ ਹੌਲੀ ਹੌਲੀ ਫਿਰ ਮਾਮਾ ਜੀ ਨੇ ਦੋ ਹਜ਼ਾਰ ਉੱਨੀ ਚ ਪਹਿਲੀ ਘੋੜੀ ਰੱਖੀ ਸੀ ਇਹਦੀ ਮਾਂ ਦੁੱਲੇ ਦੀ ਆਪਣੀ ਦੀ।
ਅੱਛਾ ਜੀ। ਹਾਂਜੀ, ਤੇ ਰਾਈਡਿੰਗ ਕਰਦੇ ਹੋ ਤੁਸੀਂ?
ਬਸ ਫਿਰ। ਹਾਂਜੀ ਵੀਰੇ, ਰਾਈਡਿੰਗ ਕਰਦਾ।
ਉਹਦੀ ਵੀ ਰਾਈਡਿੰਗ ਕਰ ਲਿਓ। ਮੇਨ ਪਰਪਸ ਉਹਦਾ ਸੀਗਾ ਰਾਈਡਿੰਗ ਦਾ।
ਉਹਦਾ ਰਾਈਡਿੰਗ ਦਾ ਸੀ ਮੇਨ।
ਹਾਂ, ਤੁਹਾਨੂੰ ਰਾਈਡਿੰਗ ਦਾ ਸ਼ੌਂਕ ਸੀਗਾ, ਫਿਰ ਇਹਦਾ ਆਪਾਂ ਸ਼ੌਂਕ ਰਾਈਡਿੰਗ ਤੋਂ ਬੱਚੇ ਲੈਣ ਦਾ ਸ਼ੌਂਕ ਤੁਹਾਨੂੰ ਕਿਵੇਂ ਪੈ ਗਿਆ?
ਹਾਂਜੀ। ਬਸ ਵੀਰੇ ਹੁਣ ਜਿੱਦਾਂ ਸ਼ੋਆਂ ਸ਼ਾਂ ਤੇ ਜਾਣ ਲੱਗ ਗਏ ਸੀ, ਥੋੜੇ ਬੜੇ ਹੋ ਗਏ, ਮੈਚੁਰ ਹੋ ਗਏ, ਤੇ ਜਾ ਕੇ ਦੇਖਣਾ ਵੀ ਸ਼ੋਆਂ ਤੇ ਕੀ ਚੀਜ਼ ਹੁੰਦੀ ਹੈ ਕੀ ਨਹੀਂ।
ਹਾਂ ਜੀ। ਅਹ ਹਾਂਜੀ
ਫਿਰ ਆਪਾਂ ਕ੍ਰਾਸ ਵਧੀਆ ਘੋੜੇ ਤੋਂ ਕਰਾਈ ਆ ਵੀ ਵਧੀਆ ਬੱਚਾ ਹੋਵੇ ਆਪਣਾ।
ਹਾਂਜੀ। ਅੱਛਾ, ਮਤਲਬ ਤੁਸੀਂ ਇਹ ਦੇਖਿਆ ਵੀ ਘੋੜੇ ਦੇਖਦੇ ਸੀਗੇ ਵੀ ਤੁਹਾਡੀ ਇਹ ਚਾਹਨਾ ਪਈ ਵੀ ਸਾਡੇ ਘਰੇ ਵੀ ਇਹੋ ਜਿਹਾ ਬੱਚਾ ਆਵੇ, ਤੇ ਰੱਬ ਨੇ ਭਾਗ ਲਾਏ ਵੀਰੇ, ਬਹੁਤ ਸੋਹਣਾ ਘੋੜਾ ਏ, ਬਹੁਤ ਸੋਹਣਾ ਘੋੜਾ।
ਹਾਂ ਹਾਂਜੀ ਹਾਂ, ਬਹੁਤ ਪਾਲਾ। ਪਹਿਲਾਂ ਹੀ ਆਪਣੇ ਕੋਲੇ ਬੱਚਾ ਆਇਆ ਵੀਰੇ, ਪਹਿਲਾਂ ਹੀ ਤੁਹਾਡੇ ਸਾਹਮਣੇ ਹੀ ਆ, ਵਧੀਆ ਘੋੜਾ ਆਇਆ ਜੀ।
ਹਾਂਜੀ ਹਾਂਜੀ ਹਾਂਜੀ। ਤੇ ਵੀਰੇ ਜਿਹੜੀ ਇਹਦੀ ਮਾਂ ਸੀ, ਉਹ ਆਪਾਂ ਬੱਚਾ ਲੈ ਕੇ ਅੱਗੇ ਸੇਲ ਕਰਤੀ ਸੀ ਕਿਵੇਂ, ਮਤਲਬ ਕਿਆ ਉਹਦਾ ਕੀ, ਕਿੱਥੇ ਗਈ ਆ ਉਹ?
ਹਾਂਜੀ ਹਾਂਜੀ ਵੀਰੇ, ਉਹ ਆਪਾਂ ਸੇਲ ਕਰਤੀ, ਉਹ ਚੰਡੀਗੜ੍ਹ ਲਵੇ ਪਿੰਡ ਆ ਕੋਈ, ਉਧਰ ਦੇ ਬੰਦੇ ਆ ਕੇ ਲੈ ਕੇ ਗਏ ਸੀ, ਤੇ ਆਪਣੇ ਕੋਲ ਜਾਨਵਰ ਕਾਫੀ ਹੋ ਗਏ ਸੀ ਵਿੱਚ ਨੂੰ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂ, ਫਿਰ ਤੁਹਾਨੂੰ ਪਤਾ ਵੀ ਇੱਕ ਦੋ ਘੋੜਾ ਵਧੀਆ ਤਿਆਰ ਕਰਨਾ ਹੋਵੇ ਫਿਰ ਮਿਹਨਤ ਲੱਗਦੀ ਆ।
ਹਾਂਜੀ, ਤੇ ਮਿਹਨਤ ਲੱਗਦੀ ਹੈ ਜੀ।
ਹਾਂਜੀ ਹਾਂ, ਫਿਰ ਜ਼ਿਆਦਾ ਜਾਨਵਰ ਹੋਣ ਕਰਕੇ ਨਾ ਧਿਆਨ ਘਟਦਾ ਸੀ ਨਾ ਕਿੰਨੇ ਤੇ।
ਹਾਂਜੀ। ਅੱਛਾ ਜੀ। ਤੇ ਉਸ ਤੋਂ ਬਾਅਦ ਕੋਈ ਹੋਰ ਆਪਣਾ ਬੱਚਾ ਉਹ ਤੋਂ ਘੋੜੀ ਤੋਂ ਲਿਆ ਨਹੀਂ ਤੁਸੀਂ?
ਹਾਂਜੀ ਹਾਂ, ਫਿਰ ਆਪਾਂ ਸੇਲ ਕਰਤੀ ਸੀ। ਨਹੀਂ ਨਹੀਂ ਵੀਰੇ, ਇੱਕੇ ਘੋੜਾ ਲਿਆ, ਬਛੇਰਾ ਲਿਆ ਸੀ ਆਪਾਂ।
ਅੱਛਾ, ਠੀਕ ਵੀਰੇ।
ਹਾਂਜੀ
ਪੰਜ ਸਾਲ ਹੋ ਗਏ ਤੁਹਾਨੂੰ ਘੋੜੇ ਰੱਖਦਿਆਂ ਨੂੰ, ਘੋੜਿਆਂ ਦਾ ਸਫ਼ਰ ਤੁਹਾਡਾ ਤਾਂ ਕਿੱਦਾਂ ਦਾ ਰਿਹਾ ਤੇ ਕੀ ਸਿੱਖਿਆ ਤੁਸੀਂ ਘੋੜਿਆਂ ਤੋਂ?
ਵੀਰੇ। ਅਰਸ਼ ਵੀਰੇ, ਸਫ਼ਰ ਤਾਂ ਆਪਣਾ ਬਹੁਤ ਵਧੀਆ ਰਿਹਾ। ਦੋ ਹਜ਼ਾਰ ਉੱਨੀ ਤੋਂ ਜਿਵੇਂ ਆਪਾਂ ਘੋੜੇ ਰੱਖੇ ਆ, ਮਤਲਬ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਪੰਜ ਸਾਲਾਂ 'ਚ, ਪੰਜ ਸਾਢੇ ਪੰਜ ਸਾਲਾਂ 'ਚ, ਵੀ ਕਿੱਦਾਂ ਘੋੜੇ ਸਾਂਭਣੇ ਆ ਜਾਂ ਜੋ ਵੀ ਆ, ਬਹੁਤ ਕੁਝ ਹੁੰਦਾ ਇਹਨਾਂ ਵਿੱਚ ਵੀ ਸਾਂਭਣ ਨਾਲ, ਵੀ ਕਿੱਦਾਂ ਪਾਲਣੇ ਆ, ਕੀ ਨਹੀਂ, ਕਿੱਦਾਂ ਨਹੀਂ, ਹਨਾ।
ਹਾਂਜੀ ਵੀਰੇ। ਹਾਂਜੀ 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 ਵੀਰੇ। ਹਾਂਜੀ ਵੀਰੇ। ਹਾਂਜੀ।
ਤੇ ਇਹ ਤੋਂ ਬਾਅਦ ਆਪਾਂ ਮਤਲਬ ਘੋੜੀ ਹੋਰ ਵੀ ਲਈ ਸੀ ਇੱਕ।
ਅੱਛਾ ਜੀ।
ਹਾਂਜੀ ਹਾਂ।
ਹਾਂਜੀ
ਤੇ ਮਤਲਬ ਜਦੋਂ ਆਪਾਂ ਪ੍ਰੈਗਨੈਂਟ ਕਰਾ ਲਈ ਸੀ ਘੋੜੀ, ਫਿਰ ਰਾਈਡਿੰਗ ਦਾ ਤੁਹਾਨੂੰ ਪਤਾ ਉਹਦੇ ਪਰ ਤਾਂ ਰਾਈਡਿੰਗ ਹੋਣੀ ਨਹੀਂ ਸੀ।
ਹਾਂਜੀ ਹਾਂਜੀ। ਹਾਂ ਜੀ।
ਫਿਰ ਆਪਾਂ ਘੋੜੀ ਇੱਕ ਹੋਰ ਲਈ ਸੀ ਇੱਥੇ ਆਪਣੇ ਨਾਲ ਹੀ ਪੈਰੀ ਮੁੰਡਾ, ਉਹਨਾਂ ਕੋਲੇ ਜਾਨਵਰ ਰੱਖੇ ਨੇ ਉਦਲਪੁਰ ਤੋਂ।
ਅੱਛਾ ਜੀ। ਅ, ਅ, ਪੈਰੀ ਉਦਲਪੁਰ ਵਾਲੇ। ਹਾਂ ਜੀ।
ਤੇ ਉਹਨਾਂ ਤੋਂ ਘੋੜੀ ਲਈ ਸੀ ਆਪਾਂ ਦੋ ਹਜ਼ਾਰ ਬਾਈ ਦੇ ਲਵੇ, ਇੱਕੀ ਬਾਈ ਦੇ ਵਿੱਚ।
ਹਾਂਜੀ
ਤੇ ਫਿਰ ਆਪਾਂ ਚਾਹਨਾ ਸੀ ਕਿ ਵੀ ਇੱਕ ਵੀ ਕਾਲੇ ਕਾਂਟੇ ਦਾ ਵੀ ਬੱਚਾ ਹੋਵੇ ਆਪਣੇ ਕੋਲੇ।
ਹਾਂਜੀ।
ਤੇ ਉਦੋਂ ਤਾਂ ਕਾਲੇ ਕਾਂਟਾ,
ਅ, ਉਹ ਉਹ ਦੌਰ ਬਾਹਲਾ ਜ਼ਿਆਦਾ, ਕਾਲੇ ਗੰਢ ਦਾ ਬਾਹਲਾ ਜ਼ਿਆਦਾ ਦੌਰ ਹੈ,
ਹਾਂਜੀ ਹਾਂ, ਕਾਲੇ ਕਾਂਟੇ ਦਾ ਅੱਜ ਵੀ ਕਰੇਜ਼ ਉਨਾ ਹੀ ਆ ਜਿੰਨਾ ਪਹਿਲਾਂ ਸੀ, ਕਦੇ ਘੱਟ ਨਹੀਂ ਸਕਦਾ ਜੀ।
ਜਿੰਨਾ ਉਹ ਕਦੇ ਘਟ ਨਹੀਂ ਸਕਦਾ। ਹਾਂ ਜੀ।
ਤੇ ਆਪਣੇ ਬਿੱਲੂ ਸਰਪੰਚ ਨੇ ਕਲੇਰਾਂ ਤੋਂ, ਉਹਨਾਂ ਕੋਲੇ ਸੀਗਾ ਕਾਲਾ ਕਾਂਟਾ ਪਹਿਲਾਂ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਹਾਂ।
ਤੇ ਜਦ ਅ, ਮੈਂ ਉਦੋਂ ਤਾਂ ਸੇਲ ਹੋ ਗਿਆ ਸੀਗਾ, ਸੇਲ ਹੋ ਗਿਆ ਸੀਗਾ, ਉਹਨਾਂ ਕੋਲ ਹੈਗਾ ਸੀਗਾ, ਸੇਲ ਹੋ ਗਿਆ ਸੀ ਉਦੋਂ, ਹਨਾ ਜੀ?
ਹਾਂਜੀ ਹਾਂ, ਉਦੋਂ ਸੇਲ ਹੋ ਗਿਆ ਸੀ। ਹਾਂ, ਤੇ ਉਹਨਾਂ ਕੋਲੇ ਉਹਨਾਂ ਦਾ ਬੱਚਾ ਸੀਗਾ ਇੱਕ ਗੁਫਤਾਰ, ਉਹ ਵੀ ਬਹੁਤ ਚੰਗਾ ਤਿਆਰ ਹੋਇਆ ਹੈ।
ਅੱਛਾ ਅੱਛਾ, ਵੀ ਮਤਲਬ ਵੀ ਤੁਸੀਂ ਸੋਚਿਆ ਵੀ ਆਲੀਸ਼ਾਨ ਲੈਣਾ, ਕਾਲੇ ਕਾਂਟੇ ਦੀ ਲੈਣਾ ਜਿਹੜੀ ਵੀ ਉਹਦਾ ਬੱਚਾ ਲਈਏ, ਵੀ ਕਾਲਾ ਕਾਂਟਾ ਨਹੀਂ ਤਾਂ ਉਹਦਾ ਕੋਈ ਬੱਚਾ ਹੋਈ।
ਹਾਂ ਹਾਂਜੀ ਹਾਂ, ਕਿਉਂਕਿ ਕਾਲਾ ਕਾਂਟਾ ਆਪਾਂ ਨੂੰ ਦੂਰ ਪੈ ਜਾਂਦਾ ਸੀ ਵੀਰੇ ਕਾਫੀ, ਬਾਹਲਾ ਕਾਫੀ ਦੂਰ ਹੋ ਜਾਂਦਾ ਵੀ ਉਦੋਂ, ਫਿਰ ਟਰਾਂਸਪੋਰਟ ਦਾ ਵੀ ਥੋੜਾ ਸਿਸਟਮ ਦਿੱਕਤ ਸੀ।
ਹਾਂ, ਬਹਿਬਲਪੁਰ ਬ- ਕਾਫੀ ਦੂਰ ਹੈ। ਅੱਛਾ ਜੀ।
ਹਾਂਜੀ ਹਾਂ, ਫਿਰ ਆਪਾਂ ਗੁਫਤਾਬ ਘੋੜੇ ਤੋਂ ਕ੍ਰਾਸ ਕਰਾਈ ਸੀ ਘੋੜੀ ਉਹ, ਤੇ ਉਹਦਾ ਵੀ ਬੱਚਾ ਆਪਣੇ ਕੋਲੇ ਬਹੁਤ ਚੰਗਾ ਵੀਰੇ ਤਿਆਰ ਹੋ ਰਿਹਾ।
ਹਾਂਜੀ। ਅੱਛਾ ਜੀ।
ਤੇ
ਉਹ ਆਪਣੇ ਮਿੱਤਰ ਕੋਲ ਆ ਕਿਵੇਂ ਆ ਮਤਲਬ ਜਾਂ?
ਨਹੀਂ, ਉਹ ਆਪਾਂ ਆਪਣੇ ਪਿੰਡ ਲੈ ਗਏ ਸੀ ਵੀਰੇ ਮਾਰਵੇ।
ਅੱਛਾ, ਤੁਸੀਂ ਆਪਣੇ ਪਿੰਡ ਮਾਰਵੇ। ਹਾਂਜੀ।
ਹਾਂ, ਫਿਰ ਉਰੇ ਦੋ ਜਾਨਵਰ ਸਾਂਭਣੇ ਔਖੇ ਹੋ ਜਾਂਦੇ ਵੀਰੇ, ਨਰ ਘੋੜੇ।
ਆਏ ਤਾਂ ਹੈ ਜੀ।
ਹਾਂ ਫਿਰ।
ਠੀਕ ਹੈ ਜੀ। ਵੀਰੇ, ਤੁਸੀਂ ਘੋੜੇ ਰੱਖਦੇ ਹੋ ਤੇ ਨਾਲ ਫੈਮਿਲੀ ਦਾ ਕੀ ਯੋਗਦਾਨ ਹੈ ਇਹਦੇ ਚ ਤੇ ਕਿਆ ਸਾਥ ਦਿੰਦੇ ਨੇ ਤੁਹਾਡੇ ਘਰ ਦੇ?
ਹਾਂਜੀ ਵੀਰੇ, ਫੈਮਿਲੀ ਦੇ ਯੋਗਦਾਨ ਹੀ ਘੋੜੇ ਰੱਖ ਹੁੰਦੇ ਆ ਜੀ, ਜੋ ਵੀ ਆਪਾਂ ਕਰਦੇ ਆ ਸ਼ੌਂਕ।
ਹਾਂ, ਇਹ ਤਾਂ ਹੈ ਵੀਰੇ, ਜੇ ਸਭ ਦਾ ਸਾਥ ਹੋਊਗਾ ਨਾ ਤਾਂ ਹੀ ਹਰ ਚੀਜ਼ ਸਫਲ ਹੋ ਸਕਦੀ ਹੈ।
ਹਾਂਜੀ ਹਾਂ। ਹਾਂਜੀ ਹਾਂ, ਵੀ ਫੈਮਿਲੀ ਨੇ ਕਦੇ ਆਪਾਂ ਨੂੰ ਨਹੀਂ ਕਿਹਾ ਵੀ ਤੁਸੀਂ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ।
ਹਾਂਜੀ
ਤੇ ਵੀ ਫੈਮਿਲੀ ਦਾ ਵੀ ਆਪਾਂ ਨੂੰ ਪੂਰੀ ਸਪੋਰਟ ਰਹੀ ਜਾਨਵਰ ਰੱਖਣ 'ਚ, ਵੀ ਆ ਸ਼ੌਂਕ ਪੂਰਨੇ 'ਚ ਕੋਈ ਦਿੱਕਤ ਆਈ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ। ਫੈਮਿਲੀ ਵੀਰੇ ਉੱਥੇ ਸਾਥ ਦਿੰਦੀ ਹੈ ਵੀ ਜਦੋਂ ਬੱਚਾ ਆਪਣਾ ਕਿਸੇ ਚੰਗੇ ਰਸਤੇ ਜਾਵੇ।
ਹਾਂਜੀ ਹਾਂਜੀ ਹਾਂ।
ਹੁਣ ਤੁਸੀਂ ਦੇਖਦੇ ਹੋ ਵੀ ਅੱਜ ਕੱਲ ਦੀ ਪੀੜ੍ਹੀ ਸਾਰੇ ਨਸ਼ਿਆਂ ਵੱਲ ਜਾ ਰਹੀ ਹੈ, ਪਰ ਨਸ਼ਾ ਤੁਸੀਂ ਵੀ ਲਾਇਆ, ਤੁਸੀਂ ਇੱਕ ਚੰਗਾ ਨਸ਼ਾ ਲਾ ਲਿਆ, ਤੁਸੀਂ ਘੋੜਿਆਂ ਦਾ ਨਸ਼ਾ ਲਾਇਆ ਵੀਰੇ, ਤੇ ਘੋੜਿਆਂ ਦਾ ਨਸ਼ਾ ਬੜਾ ਵਧੀਆ ਨਸ਼ਾ, ਉਹ ਨਸ਼ੇ ਤੋਂ ਸੌ ਗੁਣਾ ਵਧੀਆ ਵੀਰੇ।
ਹਾਂਜੀ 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 ਵੀਰੇ। ਹਾਂਜੀ ਹਾਂ ਵੀਰੇ, ਤਾਂ ਹੀ ਕਰਕੇ ਆਪਾਂ ਨੂੰ ਘਰਦਿਆਂ ਨੇ ਰੋਕਿਆ ਟੋਕਿਆ ਨਹੀਂ ਕਿਸੇ ਚੀਜ਼ ਲਈ।
ਹਾਂਜੀ ਵੀਰੇ। ਇਹ ਤਾਂ ਹੈ ਵੀਰੇ।
ਹਾਂਜੀ ਹਾਂ, ਜਿੱਦਾਂ ਕੋਈ ਆਪਣਾ ਦੁੱਧ ਦੱਧ ਦਾ ਬਿਜ਼ਨਸ ਆ, ਆਪਾਂ ਦੁੱਧ ਦਾ ਕੰਮ ਕਰਦੇ ਹਾਂ ਮੋਹਾਲੀ, ਤੇ ਉਹਦੇ ਕਰਕੇ ਜਿਵੇਂ ਆਪਾਂ ਇੱਧਰ ਉੱਧਰ ਰਹਿੰਦੇ ਹਾਂ ਕਈ ਵਾਰ ਵੀ ਘਰ ਦੇ ਪਿੱਛੋਂ ਸਾਂਭ ਸੂੰਭ ਲੈਂਦੇ ਹਾਂ ਘੋੜੇ, ਜਾਂ ਦਾਣਾ ਦਾਣਾ ਜੋ ਵੀ ਆ ਆਪਾਂ ਉਹ ਨਹੀਂ ਕਰ ਲੈਂਦੇ ਹਾਂ ਪਿੱਛੋਂ।
ਹਾਂਜੀ ਵੀਰੇ। ਹਾਂਜੀ ਹਾਂਜੀ। ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਤੁਸੀਂ ਦੱਸ ਰਹੇ ਸੀ ਵੀਰੇ ਇੱਕ ਹੋਰ ਘੋੜੀ ਲਈ ਸੀਗੀ ਤੇ ਉਹ ਤੋਂ ਬੱਚਾ ਵੀ ਲਿਆ ਸੀਗਾ, ਉਹ ਬੱਚਾ ਤੇ ਹੁਣ ਕਿੰਨੀ ਕੁ ਉਮਰ ਦਾ ਹੋ ਗਿਆ ਵੀਰੇ ਉਹ ਬੱਚਾ?
ਹਾਂਜੀ। ਹਾਂਜੀ ਹਾਂ। ਉਹ ਵੀਰੇ ਲਗਭਗ ਤੀਹ ਮਹੀਨੇ ਦਾ ਹੋ ਗਿਆ ਜੀ।
ਅੱਛਾ ਜੀ।
ਹਾਂ, ਮਤਲਬ ਉਨੱਤੀ ਉਨੱਤੀ ਮਹੀਨੇ ਕੁਛ ਦਿਨ ਦਾ ਹੋ ਗਿਆ, ਤੀਹ ਦਾ ਹੀ ਮੰਨੋ ਤੁਸੀਂ।
ਹਾਂਜੀ ਵੀਰੇ।
ਤੇ ਉਹ ਆਪਣੇ ਕੋਲੇ ਹੋ ਗਿਆ ਬਾਹਠ ਇੰਚ ਦਾ ਹੋ ਗਿਆ ਬਛੇਰਾ।
ਅੱਛਾ ਵੀਰੇ।
ਬਹੁਤ ਚੰਗਾ, ਦੋ ਪੈਰ ਚਿੱਟੇ ਆ, ਕ੍ਰੋਸ ਪੈਰ ਚਿੱਟੇ, ਮੱਥੇ ਪਟਾ।
ਹਾਂਜੀ ਵੀਰੇ। ਤੇ ਵੀਰੇ ਹੁਣ ਅੱਗੇ ਤੁਸੀਂ ਜਿਵੇਂ ਸ਼ੋਅ ਚੱਲਦੇ ਨੇ ਅੱਜ ਕੱਲ੍ਹ, ਟ੍ਰੈਂਡ ਆ ਸ਼ੋਆਂ ਦਾ, ਤੇ ਤੁਸੀਂ ਸ਼ੋਆਂ ਬਾਰੇ ਕਿਆ ਸੋਚਿਆ ਹੋਇਆ?
ਹਾਂਜੀ। ਹਾਂਜੀ ਹਾਂ। ਵੀਰੇ ਸ਼ੋਆਂ ਬਾਰੇ ਸੋਚਿਆ ਤਾਂ ਕਾਫੀ ਕੁਛ ਆ, ਮਤਲਬ ਆਪਾਂ ਦੁੱਲਾ ਵੀ ਤਾਰਿਆ ਸੀ ਸ਼ੋਅ 'ਚ।
ਅੱਛਾ ਜੀ। ਅੱਛਾ, ਪਹਿਲਾਂ ਤਾਰਿਆ, ਤੇ ਕਿਆ ਮਤਲਬ ਰਿਜ਼ਲਟ ਕੀ ਰਿਹਾ ਸ਼ੋਅ ਤਾਰਨ ਦਾ?
ਹਾਂਜੀ ਹਾਂ। ਆਪਾਂ ਰਿਜ਼ਲਟ ਤਾਂ ਵੀਰੇ ਏਦਾਂ ਸੀ, ਆਪਾਂ ਨੂੰ ਪ੍ਰੋਪਰ ਪੂਰੀ ਨੌਲੇਜ ਨਹੀਂ ਸੀ ਸ਼ੋਆਂ ਬਾਰੇ ਵੀ ਕਿੱਦਾਂ ਜੱਜ।
ਹਾਂਜੀ, ਕਿਉਂਕਿ ਅਣਜਾਣ ਸੀਗਾ ਬੰਦਾ, ਅਣਜਾਣ ਸੀ ਤੁਸੀਂ ਉਦੋਂ।
ਹਾਂਜੀ ਹਾਂ, ਅਣਜਾਣ ਸੀਗੇ, ਮਤਲਬ ਸਿੱਖੀ ਜਾਂਦੇ ਹਾਂ ਹਾਲੇ ਵੀ, ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ, ਕਿਸੇ ਵੀਰ ਭਾਈ ਕੋਲ ਜਾਂਦੇ ਹਾਂ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਉਦੋਂ ਇੰਨੀ ਨੌਲੇਜ ਨਹੀਂ ਸੀ ਆਪਾਂ ਨੂੰ ਵੀ ਕਿੱਦਾਂ ਘੋੜਾ ਤਿਆਰ ਕਰਨਾ ਸ਼ੋਅ ਵਾਸਤੇ, ਕੀ ਚੀਜ਼ ਹੈ, ਕਿੱਦਾਂ ਐਟੀਟਿਊਡ ਚਾਹੀਦਾ ਘੋੜੇ ਦਾ, ਤੇ ਉਦੋਂ ਅਣਜਾਣ ਸੀਗੇ।
ਹਾਂਜੀ। ਹਾਂ ਜੀ। ਹਾਂਜੀ ਵੀਰੇ। ਮਤਲਬ ਤੁਸੀਂ ਹਰ ਵਾਰ ਜਾਂਦੇ ਸੀਗੇ ਵੀ ਆਪ ਜੇ ਘੋੜਾ ਨਹੀਂ ਲੈ ਕੇ ਜਾਂਦੇ, ਜਾਂਦੇ ਸੀਗੇ ਪਰ ਸਿੱਖ ਕੇ ਆਉਂਦੇ ਸੀਗੇ ਵੀ ਕਿਆ ਕਮੀ ਹੈ ਇਸ ਵਾਰ।
ਹਾਂਜੀ ਹਾਂ। ਜਾਂਦੇ ਸੀਗੇ। ਹਾਂਜੀ ਹਾਂ। ਹਾਂਜੀ ਹਾਂ।
ਤੇ ਵੀਰੇ ਤੁਸੀਂ ਉਹ ਕਮੀ ਪੂਰੀ ਕਰ ਰਹੇ ਹੋ?
ਪਤਾ। ਹਾਂਜੀ ਹਾਂ ਵੀਰੇ, ਚੱਲੀ ਜਾਂਦਾ, ਪ੍ਰਿਪਰੇਸ਼ਨ ਕਰੀ ਜਾਂਦੇ ਆ ਘੋੜਾ।
ਹਾਂਜੀ ਵੀਰੇ।
ਜਾਂਦੇ ਸੀਗੇ, ਉਦਾਂ ਪਤਾ ਨਹੀਂ ਲੱਗਦਾ, ਜਦੋਂ ਆਪਾਂ ਰਿੰਗ 'ਚ ਉਤਰਦੇ ਆ ਵੀਰੇ ਫੇਰ ਜ਼ਿਆਦਾ, ਹਾਂ ਉਦੋਂ ਹੀ ਪਤਾ ਲੱਗਦਾ।
ਹਾਂਜੀ ਵੀਰੇ। ਪਤਾ ਉਦੋਂ ਹੀ ਲੱਗਦਾ ਵੀਰੇ, ਜਦ ਆਪਾਂ ਮੈਦਾਨ 'ਚ ਉਤਰਦੇ ਹਾਂ ਪਤਾ ਉਦੋਂ ਹੀ ਲੱਗਦਾ।
ਹਾਂ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਜਦੋਂ ਆਪਾਂ ਆਪਣਾ ਜਾਨਵਰ ਰਿੰਗ 'ਚ ਲੈ ਜਾਂਦੇ ਆ ਵੀਰੇ ਫੇਰ ਹੀ ਪਤਾ ਲੱਗਦਾ।
ਹਾਂ, ਇਹ ਤਾਂ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂ।
ਤੇ ਵੀਰੇ ਆਪਾਂ ਤੁਸੀਂ ਦੱਸ ਰਹੇ ਹੋ ਵੀ ਦੋ ਘੋੜੀਆਂ ਲਈਆਂ, ਵੀ ਇੱਕ ਪਹਿਲਾਂ ਲੈ ਲਈ ਬਾਅਦ ਚੋਂ ਲਈ, ਤੇ ਦੋਹਾਂ ਤੋਂ ਫਿਰ ਬੱਚੇ ਲਏ, ਵੀ ਇਹ ਸਾਰੇ ਵੀ ਘੋੜੇ ਹੁਣ ਤੱਕ ਇਹੀ ਲਏ ਜਾਂ ਇਹਨਾਂ ਤੋਂ ਇਲਾਵਾ ਹੋਰ ਵੀ ਘੋੜੇ ਰੱਖੇ ਆਪਾਂ ਨੇ, ਘੋੜੀਆਂ ਘੋੜੇ ਕੁਛ ਹੋਰ?
ਹਾਂਜੀ। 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 ਨਹੀਂ, ਆਪਣੇ ਕੋਲ ਹੋ ਗਏ ਸੀਗੇ ਪੰਜ ਛੇ ਜਾਨਵਰ ਹੋ ਗਏ ਸੀਗੇ।
ਅੱਛਾ, ਉਹ ਘੋੜੀਆਂ ਤੋਂ ਇਲਾਵਾ।
ਜਿੱਦਾਂ, ਹਾਂਜੀ ਹਾਂ। ਨਹੀਂ ਨਹੀਂ, ਉਹ ਘੋੜੀਆਂ ਵਿੱਚ ਸਣੀ।
ਅਹ ਅੱਛਾ।
ਹਾਂ, ਆਪਣੇ ਕੋਲ ਦੋ ਘੋੜੀਆਂ ਸੀ।
ਹਾਂਜੀ ਵੀਰੇ। ਸਾਰੇ ਮਿਲਾ ਕੇ ਪੰਜ ਜਾਨਵਰ ਹੋ ਗਏ ਸੀ, ਪੰਜ ਛੇ ਜਾਨਵਰ।
ਹਾਂਜੀ ਹਾਂ, ਇੱਕ ਬੱਚਾ ਸੀਗਾ ਛੋਟਾ, ਤੇ ਉਹ ਤਾਂ ਆਪਾਂ ਸੇਲ ਕਰਤਾ ਸੀ, ਤੇ ਦੋ ਘੋੜੀਆਂ ਤੇ ਦੋ ਬਛੇਰੇ ਰਹਿ ਗਏ ਸੀ ਆਪਣੇ ਕੋਲੇ।
ਅੱਛਾ ਜੀ। ਹਾਂਜੀ ਵੀਰੇ। ਹਾਂਜੀ ਵੀਰੇ।
ਫਿਰ ਉਹ ਆਪਾਂ ਘੋੜੀਆਂ ਦਾ ਸੇਲ ਕਰਤੀਆਂ ਸੀ, ਦੋ ਬਛੇਰੇ ਰੱਖ ਲਏ ਸੀ।
ਹਾਂਜੀ ਵੀਰੇ।
ਤੇ ਇੱਕ ਬਛੇਰਾ ਉਰੇ ਆ ਬਈਆ ਤੇ ਦੁੱਲਾ, ਤੇ ਇੱਕ ਦੂਜਾ ਸੀਗਾ ਆਪਣਾ ਸੁਲਤਾਨ, ਉਹ ਪਿੰਡ ਲੈ ਗਏ ਸੀ ਮਾਰਵੇ।
ਹਾਂਜੀ। ਅੱਛਾ ਵੀਰੇ।
ਹਾਂਜੀ ਹਾਂ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਘੋੜੇ ਦੀ ਫੀਸ ਰੱਖਤੀ ਆਪਾਂ ਇਕੱਤੀ ਹਜ਼ਾਰ, ਤੇ ਜੇ ਕਈ ਮਤਲਬ ਵੀਰ ਭਾਈ ਏਦਾਂ ਦਾ ਹੁੰਦਾ ਵੀ ਥੋੜੀ ਬਹੁਤੀ ਘੱਟ ਹੋਵੇ ਕਹਿਣ।
ਹਾਂਜੀ। ਨਾ ਕੋਈ ਚੱਕਰ ਨਹੀਂ ਵੀਰੇ, ਫੋਨ ਤੇ ਮਾਨ ਤਾਨ ਕਰ ਲਾਂਗੇ।
ਹਾਂਜੀ। ਹਾਂਜੀ ਵੀਰੇ।
ਕਈ ਵਾਰ ਮਾਤੜ ਬੰਦਾ ਹੁੰਦਾ ਵੀਰੇ, ਇੰਨੀ ਫੀਸ ਨਹੀਂ ਦੇ ਸਕਦਾ, ਪਰ ਘੋੜੀ ਚੰਗੀ ਹੋਵੇ ਯਾਰ, ਸ਼ੌਂਕ ਦਾ ਹੁੰਦਾ ਵੀ ਸ਼ੌਂਕ ਜਿਹਨੂੰ ਹੁੰਦਾ, ਹਾਂ ਸ਼ੌਂਕ ਨਹੀਂ ਮਰਨਾ ਚਾਹੀਦਾ।
ਹਾਂਜੀ। ਹਾਂ ਵੀ ਹਾਂ, ਸ਼ੌਂਕ ਨਹੀਂ ਮਰਨਾ ਚਾਹੀਦਾ ਬੰਦੇ ਦਾ ਵੀ। ਹਾਂ, ਵੀ ਕਈ ਵਾਰ ਨਾ ਕਿਵੇਂ ਚਾਹਨਾ ਹੁੰਦੀ ਹੈ ਵੀ ਘੋੜਾ ਕਿਸੇ ਦੇ ਦਿਲ ਨੂੰ ਲੱਗ ਗਿਆ, ਹਰ ਇੱਕ ਦੇ ਦਿਲ ਨੂੰ ਲੱਗਦਾ ਵੀਰੇ ਘੋੜਾ, ਘੋੜਾ ਹੈ ਵੀ ਸੋਹਣਾ, ਹਰ ਇੱਕ ਦੇ ਦਿਲ ਨੂੰ ਲੱਗੂਗਾ ਵੀ।
ਹਾਂ। ਹਾਂਜੀ ਹਾਂ। ਹਾਂ ਵੀਰੇ। ਹਾਂ ਵੀਰੇ।
ਠੀਕ ਹੈ। ਤੇ ਕਈ ਵਾਰ ਕਹਿ ਦਿੰਦਾ ਵੀ ਬਾਈ ਚਾਹਨਾ ਹੈ ਸਾਨੂੰ ਵੀ ਇਹ ਘੋੜੇ ਦਾ ਬੱਚਾ ਲਈਏ, ਵੀ ਪੈਸੇ ਪੂਸੇ ਘੱਟ ਕਰਨ ਨੂੰ ਕਹਿਣ?
ਨਾ ਨਾ ਕੋਈ ਗੱਲ ਨਹੀਂ ਵੀਰੇ। ਨਾ ਨਾ ਵੀਰੇ ਕੋਈ ਨਹੀਂ, ਹਾਂਜੀ ਹਾਂ, ਕਰ ਦਾਂਗੇ ਮਾਣ ਤਾਨ ਜਿੰਨਾ ਹੋਵੇ।
ਜ਼ਰੂਰ ਕਰੋਗੇ? ਠੀਕ ਹੈ। ਤੇ ਵੀਰੇ ਕਈ ਵਾਰ ਨਾ ਕੋਈ ਬੰਦਾ ਹੁੰਦਾ ਵੀ ਕਹਿੰਦੇ ਨੇ ਵੀ ਸਾਤੋਂ ਵੀ ਐਂ ਆਪ ਵੀ ਲੈ ਕੇ ਜਾਣੀ, ਛੱਡ ਕੇ ਜਾਣੀ, ਫੇਰ ਲੈ ਕੇ ਜਾਣੀ, ਵੀ ਏਦਾਂ ਕਰ ਨਹੀਂ ਹੁੰਦਾ।
ਹਾਂਜੀ। ਹੂੰ।
ਵੀ ਕਈ ਕਹਿੰਦੇ ਨੇ ਵੀ ਅਸੀਂ ਇੱਥੇ ਹੀ ਵੀਰੇ ਛੱਡਣੀ ਹੈ, ਵੀ ਉਹਦੀ ਵੀ ਸਹਾਇਤਾ ਹੈਗੀ ਉਰੇ ਰੱਖਣ ਦੀ?
ਹਾਂਜੀ ਹਾਂ। ਹਾਂਜੀ ਹਾਂ ਵੀਰੇ, ਹੈਗੀ ਹੈ, ਬਿਲਕੁਲ ਹੈਗੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂ।
ਤੇ ਆਪਣਾ ਡਾਕਟਰੀ ਸਹਾਇਤਾ ਵੀਰੇ?
ਡਾਕਟਰ ਵੀ ਹੈਗਾ ਵੀਰੇ।
ਅੱਛਾ ਵੀਰੇ।
ਹਾਂ, ਦੋ ਤਿੰਨ ਡਾਕਟਰ ਆਪਣੇ ਹੈਗੇ ਆ ਨੌਨ ਵੀਰੇ, ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਵੀਰੇ। ਠੀਕ ਹੈ ਵੀਰੇ, ਠੀਕ। ਵੀਰੇ ਆਪਣੇ ਸਟੱਡ ਫਾਰਮ ਦਾ ਕਿਆ ਨਾਮ ਹੈ?
ਹਾਂਜੀ। ਵੀਰੇ ਆਪਣੇ ਸਟੱਡ ਫਾਰਮ ਦਾ ਜੋ ਟਿਵਾਣਾ ਸਟੱਡ ਫਾਰਮ ਹੈ ਜੀ।
ਠੀਕ ਹੈ ਵੀਰੇ, ਲੋਕੇਸ਼ਨ ਕੀ ਹੈ ਇੱਕ ਵਾਰ ਉਹ ਦੱਸ ਦਿੰਦੇ।
ਹਾਂਜੀ। ਲੋਕੇਸ਼ਨ ਵੀਰੇ ਆਪਣਾ ਨੀਅਰ ਨੀਅਰ ਖੇੜੀ ਨੌ ਸਿੰਘ ਪੈ ਜਾਂਦਾ।
ਆਪਣੇ ਖੇੜੀ ਨੌ ਸਿੰਘ, ਖੰਨੇ ਦੇ ਬਾਈਪਾਸ ਤੋਂ ਹਨਾ?
ਖੰਨੇ ਤੋਂ ਬਾਈਪਾਸ ਤੋਂ, ਟੋਟੇ ਤੋਂ, ਭਾਦਲੇ ਵਾਲੇ ਤੋਂ।
ਭਾਦਲੇ ਟੋਟੇ ਦਾ ਬਾਈਪਾਸ ਹੈ।
ਹਾਂਜੀ ਹਾਂ, ਪਿੰਡ ਰਾਏਪੁਰ ਮਾਜਰੀ ਪੈ ਜਾਂਦਾ ਵੈਸੇ ਤਾਂ।
ਰਾਏਪੁਰ ਮਾਜਰੀ।
ਹਾਂਜੀ ਹਾਂ, ਖਾਸ ਆਪਣਾ ਮਾਜਰੀ ਆ, ਰੋਡ ਪਰ ਹੀ ਪਿੰਡ ਆ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਇੱਕ ਵਾਰ ਆਪਣਾ ਨੰਬਰ ਵੀ ਵੀਰੇ ਬੋਲ ਦਿੰਦੇ।
ਵੀਰੇ ਮੇਰਾ ਨੰਬਰ ਹੈਗਾ ਜੀ eight three double four triple zero one double two.
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਸਮਾਂ ਦਿੱਤਾ।
ਹਾਂਜੀ ਹਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ ਅਰਸ਼ ਵੀਰੇ, ਤੁਹਾਡੇ ਮਾਲਵਾ ਹਾਰਸ ਟੀਮ ਦਾ ਸਾਰੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਵੀਰੇ।
ਹਾਂਜੀ ਵੀਰੇ। ਠੀਕ ਹੈ ਵੀਰੇ, ਠੀਕ ਹੈ ਜੀ। ਤੇ ਬਾਕੀ ਹੁਣ ਤੁਹਾਨੂੰ ਘੋੜਾ ਕਿੱਦਾਂ ਦਾ ਲੱਗਿਆ, ਆਪਣੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਿਤੇ ਵੀ ਸਾਤੋਂ ਕੋਈ ਗਲਤੀ ਹੋਈ ਹੋਵੇ ਕਮੈਂਟਾਂ 'ਚ ਜਰੂਰ ਦੱਸ ਦਿਓ, ਤੇ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਗਲਤੀ ਨਾ ਕਰੀਏ। ਧੰਨਵਾਦ।